ਸਾਡੇ ਦੇਸ਼ ਦੇ ਨੌਜਵਾਨ ਰੋਜ਼ੀ ਰੋਟੀ ਕਮਾਉਣ ਲਈ ਬਾਹਰ ਜਾ ਰਹੇ ਹਨ ਤੇ ਪਿਛਲੇ ਦਿਨੀ ਅਮਰੀਕਾ ਵਿੱਚ ਟਰੰਪ ਵੱਲੋਂ ਕਾਨੂੰਨਾਂ ਵਿੱਚ ਸਖਤੀ ਕਰਨ ਉਪਰੰਤ ਪਹਿਲਾ ਜਹਾਜ਼ 5 ਫਰਵਰੀ ਅਤੇ ਅੱਜ ਦੂਸਰੇ ਜਹਾਜ਼ ਵਿੱਚ ਅਮਰੀਕਾ ਤੋਂ 119 ਭਾਰਤੀ ਡਿਪੋਰਟ ਹੋ ਕੇ ਅੰਮ੍ਰਿਤਸਰ ਰਾਜਾ ਸਾਂਸੀ ਹਵਾਈ ਅੱਡੇ ਤੇ ਉਤਰੇ, ਜਿਨ੍ਹਾਂ ਵਿੱਚ 67 ਲੋਕ ਪੰਜਾਬੀ ਹਨ। ਟਰੈਵਲ ਏਜੰਟਾਂ ਰਾਹੀਂ ਠੱਗੀ ਦਾ ਸ਼ਿਕਾਰ ਹੋਏ ਡੋਂਕੀ ਲਗਾ ਕੇ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਬਾਹਰ ਗਏ ਸਨ ਤੇ ਅੱਜ ਜਤਿੰਦਰ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਜੰਡਿਆਲਾ ਗੁਰੂ ਨੇੜੇ ਪਿੰਡ ਬਡਾਲਾ ਪੱਤੀ ਹਿੰਦੂ ਕੀ ਦੇ ਵਸਨੀਕ ਨੇ ਘਰ ਵਾਪਸ ਆਉਣ ਤੇ ਪਰਿਵਾਰ ਅਤੇ ਜਤਿੰਦਰ ਸਿੰਘ ਨੇ ਦੱਸਿਆ ਕਿ 6 ਮਹੀਨਾ ਪਹਿਲਾਂ ਅਮਰੀਕਾ ਦੇਸ਼ 'ਚ ਰੋਜ਼ੀ ਰੋਟੀ ਕਮਾਉਣ ਲਈ ਗਿਆ ਸੀ। 1 ਏਕੜ ਜ਼ਮੀਨ ਅਤੇ ਲੜਕੀ ਦੇ ਵਿਆਹ ਲਈ ਗਹਿਣੇ ਰੱਖੇ ਸਨ, ਵੇਚ ਕੇ 45 ਲੱਖ ਰੁਪਏ ਏਜੰਟ ਨੂੰ ਦਿੱਤੇ ਸਨ, ਜੋ ਹੁਣ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਣ ਕਰਕੇ ਵਾਪਸ ਆਪਣੇ ਘਰ ਆਣ ਕੇ ਪੱਤਰਕਾਰਾਂ ਨੂੰ ਆਪਣੀ ਦੁੱਖ ਭਰੀ ਦਾਸਤਾਨ ਸੁਣਾਈ ਕਿ ਕਿਵੇਂ ਉਹ ਅਮਰੀਕਾ ਪਹੁੰਚੇ ਤੇ ਕਿਵੇਂ ਉੱਥੋਂ ਦੀ ਸਰਕਾਰ ਨੇ ਉਹਨਾਂ ਨਾਲ ਵਤੀਰਾ ਕੀਤਾ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਧੋਖੇਬਾਜ਼ ਏਜੰਟਾਂ ਤੇ ਪਰਚੇ ਦਰਜ ਕਰਨ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਕੋਈ ਦੁਬਾਰਾ ਕਿਸੇ ਨਾਲ ਧੋਖਾ ਨਾ ਕਰ ਸਕਣ। ਅੰਮ੍ਰਿਤਸਰ ਤੋਂ ਸਤਿੰਦਰ ਸਿੰਘ ਅਠਵਾਲ ਦੀ ਰਿਪੋਰਟ।
ਮੇਰਾ ਨਾਂ ਗੁਰਬਚਨ ਸਿੰਘ ਹੈ।
ਅੱਛਾ, ਮੈਂ ਕਿਹਾ ਬੇਟੇ ਨੂੰ ਬਾਹਰ ਭੇਜਿਆ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਆਪਾਂ ਯਾਨੀ ਕਿ ਕਿੱਥੋਂ ਪੈਸੇ ਆਪਾਂ ਕਿਸ ਤਰ੍ਹਾਂ ਇਕੱਠੇ ਕੀਤੇ ਪੈਸੇ?
ਜ਼ਮੀਨ ਇੱਕ ਕਿੱਲਾ ਉਹ ਵੇਚੀ ਆ, ਕੋਈ ਗਹਿਣਾ ਸੀ 5-6 ਤੋਲੇ।
ਅੱਛਾ ਜੀ।
ਉਹ ਵੇਚਿਆ ਜੀ।
ਕਿੰਨੇ ਪੈਸੇ ਲਾਏ ਜੀ ਬਾਹਰ ਭੇਜਣ ਵਾਸਤੇ?
50 ਲੱਖ ਰੁਪਏ।
50 ਲੱਖ ਰੁਪਈਆ। ਕਦੋਂ ਗਿਆ ਬੱਚਾ ਤੁਹਾਡਾ?
ਇਹ ਸਤੰਬਰ 'ਚ ਗਿਆ ਸੀ, 17 ਸਤੰਬਰ ਨੂੰ।
17 ਸਤੰਬਰ ਨੂੰ। ਤੇ ਕਿੰਨੇ ਦਿਨ ਲੱਗ ਗਏ ਪਹੁੰਚਣ ਲੱਗੇ?
5 ਮਹੀਨੇ ਹੋ ਗਏ ਜੀ।
ਤੇ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਜਦੋਂ?
ਸਾਡੇ ਪਹਿਲਾਂ ਗੱਲਬਾਤ ਹੁੰਦੀ ਸੀ, ਹੁਣ 20 ਦਿਨ ਹੋ ਗਏ ਆ ਬਾਈ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਹੋਈ।
ਮਤਲਬ ਵੀ ਜਦੋਂ ਗਿਆ ਵਾ ਇਹਨੇ ਦੱਸਿਆ ਵੀ ਮੈਨੂੰ ਕਿਹੜੇ ਕਿਹੜੇ ਹਾਲਾਤਾਂ ਚੋਂ ਗੁਜ਼ਰਨਾ ਪਿਆ ਵਾ ਕਿਸ ਅੱਛਾ ਜੀ।
ਹਾਂਜੀ, ਦੱਸਦਾ ਰਿਹਾ ਨਾ। ਅਸੀਂ ਤਾਂ ਇਹ ਸੂਤਰਾਂ ਦਾ ਵਾਪਸ ਆ ਜਾ।
ਮਤਲਬ ਜਿਹੜੇ ਹਾਲਾਤਾਂ 'ਚ ਬੰਦਾ ਬਾਹਰ ਜਾਂਦਾ ਨਹੀਂ ਜਾਣਾ ਚਾਹੀਦਾ ਉੱਧਰ ਦੀ।
ਨਹੀਂ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ।
ਏਜੰਟਾਂ ਨੇ ਤੁਹਾਨੂੰ ਕੀ ਕਿਹਾ ਸੀ?
ਏਜੰਟ
ਸਾਨੂੰ ਤਾਂ ਅਸੀਂ ਤਾਂ ਇੱਕ ਨੰਬਰ ਦੇ ਦਿੱਤੇ ਪੈਸੇ, ਤੇ ਸਾਨੂੰ ਕੀ ਪਤਾ ਸੀ ਵੀ ਇਹਨਾਂ ਗੁੰਮਰਾਹ ਕੀਤਾ।
ਏਜੰਟਾਂ ਨੇ ਗੁੰਮਰਾਹ ਕੀਤਾ ਤੁਹਾਨੂੰ।
ਏਜੰਟਾਂ ਨੇ ਕੀ ਗੱਲ ਹੋਈ ਤੁਹਾਡੀ?
ਇਹੋ ਹੀ ਗੱਲ ਹੋਈ ਆ ਵੀ ਜੇ ਤੇ ਉੱਦਾਂ ਜਾਣਾ ਵਾ ਨੌਕਰੀ ਲੱਗਦੇ 40 ਲੱਖ ਦੇ, ਜੇ ਉੱਦਾਂ ਬਾਈ ਏਅਰ ਜਾਣਾ ਤੇ 50 ਲੱਖ।
ਅੱਛਾ।
ਅਸੀਂ ਕਿਹਾ ਚੱਲ 50 ਲੈ ਲਓ ਤੇ ਭੇਜਿਆ ਸਾਰਾ ਹੀ ਉਹ।
ਤਾਂ ਪੈਸੇ ਦੇਣ ਦੇ ਬਾਵਜੂਦ ਉਹਨਾਂ ਨੇ ਡੋਂਕੀ ਨਹੀਂ ਭੇਜਿਆ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਕੋਲ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਦੇ ਹਾਂ ਵੀ ਜੇ ਤੇ ਸਾਡਾ ਉਹ ਜਿਹੜਾ ਲੱਗਾ ਲਾਣਾ ਉਹ ਵਾਪਸ ਆਵੇ ਤੇ ਚਾਹੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋਟੀ, ਕੋਈ ਘਰ ਦਾ ਮਾੜਾ ਮੋਟਾ ਚੱਲੇ,
ਜਾਂ ਇਹੋ ਜਿਹੇ ਏਜੰਟ ਜਿਹੜੇ ਖਰਾਬ ਕਰਦੇ ਉਹਨਾਂ ਤੇ ਕੋਈ
ਜਾਂ ਤੇ ਉਹਨਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਜਿੰਦਰ ਕੌਰ।
ਮੈਂ ਕਿਹਾ ਜਦੋਂ ਬੇਟਾ ਤੁਹਾਡਾ ਬਾਹਰ ਗਿਆ ਵਾ ਉਦੋਂ ਏਜੰਟਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਉਦੋਂ ਤਾਂ ਉਹਨਾਂ ਨੇ ਇਹੋ ਗੱਲ ਹੋਈ ਵੀ ਉਹਨਾਂ ਨੇ ਸਾਨੂੰ 15 ਦਿਨਾਂ 'ਚ ਪਹੁੰਚਾਵਾਂਗੇ ਬੱਚੇ ਨੂੰ ਅਤੇ ਫਲੈਟੋ ਫਲੈਟ ਪਹੁੰਚਾਵਾਂਗੇ।
ਅੱਛਾ ਜੀ। ਪੈਸੇ ਸਾਰੇ ਲੈ ਲਏ ਸੀ ਇਹਨਾਂ ਨੇ?
ਪੈਸੇ ਸਾਰੇ ਲੈ ਲਏ।
ਕਿੰਨੇ ਪੈਸੇ ਲਏ ਸੀ ਇਹਨਾਂ ਨੇ?
ਪੈਸੇ ਅੱਧੇ ਤਾਂ ਪਹਿਲੋਂ ਲਏ ਸੀਗੇ ਤੇ ਅੱਧੇ ਫਿਰ ਉਹਨਾਂ ਨੇ ਕੰਧ ਟੱਪਣ ਤੋਂ ਪਹਿਲਾਂ ਲੈ ਲਏ ਸੀਗੇ।
ਸਾਰੇ 50।
ਸਾਰੇ ਹੋ ਗਏ।
ਅੱਛਾ ਜੀ।
ਸਾਰੇ ਲੈ ਲਏ।
ਸਾਰੇ ਲੈ ਲਏ।
ਤਾਂ
ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉੱਥੇ, ਇਹ ਨਹੀਂ ਦੱਸਿਆ ਨਾ?
ਬੇਟਾ ਵੀ ਬਹੁਤ ਮੁਸ਼ਕਿਲਾਂ, ਟਾਈਮ ਹੀ ਨਹੀਂ ਮਿਲਿਆ ਸਿਰ ਦਾ ਪੁੱਛਣ ਦੱਸਣ ਦਾ, ਪਰ ਬਹੁਤ ਮੁਸ਼ਕਿਲਾਂ ਉੱਥੇ ਦੱਸਦਾ ਸੀਗਾ। ਰੋਜ਼ ਹੀ ਰੋਜ਼ ਮੁਸ਼ਕਿਲ ਦੱਸ ਦਿੰਦਾ ਵੀ ਮੈਨੂੰ 3 ਦਿਨ ਹੋ ਗਏ ਭੁੱਖੇ ਨੂੰ, ਮੈਨੂੰ 4 ਦਿਨ ਹੋ ਗਏ ਭੁੱਖੇ ਨੂੰ। ਇਹਨੇ ਅੰਮ੍ਰਿਤ ਛਕਿਆ ਵਾ ਤੇ ਮੈਨੂੰ ਮੀਟ ਨਾਲ ਰੋਟੀ ਦਿੰਦੇ, ਮੈਂ ਮੰਮੀ ਮੀਟ ਨਹੀਂ ਖਾਂਦਾ।
ਅੱਛਾ।
ਤੇ ਬਸ ਦੋ ਕੁ ਚੌਲ ਹੀ ਦਿੰਦੇ ਆ। ਕਹਿੰਦੇ ਇਹੋ ਕੁਛ ਦੇਣਾ, ਖਾਣਾ ਖਾ ਲਾ, ਨਹੀਂ ਤਾਂ ਨਾ ਖਾ।
ਕਿਸ ਤਰ੍ਹਾਂ ਤੁਸੀਂ ਜੋੜ ਜਮਾ ਕਰਕੇ ਪੈਸੇ ਇਕੱਠੇ ਕੀਤੇ?
ਤੇ ਅਸੀਂ ਹੁਣ ਪੈਲੀ ਕਿੱਲਾ ਹੈਗੀ ਉਹ ਵੇਚਤੀ ਆ, ਕੋਹ ਬੇਟੀ ਵਿਆਹੀ ਸੀ, ਉਹਨਾਂ ਦੀ ਗਹਿਣਾ ਕੱਟਾ ਸੀ ਜੋ ਹੈਗਾ ਵੇਚਤਾ। ਤੇ ਵੀ ਚੱਲ ਆਪੇ ਬੱਚਾ ਸੈੱਟ ਹੋ ਜੂ, ਸਭ ਕੁਛ ਬਣ ਜੂਗਾ। ਤੇ ਹੁਣ ਇਹ ਗੱਲ ਦਾ ਥੋੜ੍ਹੀ ਪਤਾ ਬੱਚੇ ਨੇ ਵਾਪਸ ਆ ਜਾਣਾ। ਤੇ
ਕੀ ਕਰਦੇ ਹੋ ਮੰਗ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਹੁਣ ਇਹੋ ਹੀ ਮੰਗ ਕਰਦੇ ਹਾਂ ਵੀ ਚਲੋ ਬੱਚੇ ਨੂੰ ਕੋਈ ਨੌਕਰੀ ਦੇ ਦੇਣ ਤੇ ਅਸੀਂ ਵੀ ਬੁੱਢੇ ਮਾਪੇ ਹਾਂ, ਇਹ ਕਮਾਵੇ ਤੇ ਅਸੀਂ ਬਹਿ ਕੇ ਖਾਈਏ। ਤੇ ਐਵੇਂ ਮਸ਼ੀਨਾਂ ਤੁਹਾਡੇ ਸਾਹਮਣੇ ਬੁਟੀਕ ਦਾ ਕੰਮ ਕਰੀਦਾ, ਸਾਰੀ ਦਿਹਾੜੀ ਕਮਾਈ ਕਰੀਦੀ ਆ ਤੇ ਘਰ ਬਣਾਇਆ ਵਾ ਤੇ ਬੱਚੇ ਨੂੰ ਜਿਹੜੀ ਕਿੱਲਾ ਹੈਗੀ ਆ ਵੇਚ ਕੇ ਤੇ ਬਾਹਰ ਘੱਲਤਾ। ਤੇ
ਜਿਹੜੇ ਏਜੰਟਾਂ ਨੇ ਤੁਹਾਡੇ ਨਾਲ ਧੋਖਾ ਕੀਤਾ, ਕੀ ਮੰਗ ਕਰਦੇ ਉਹਨਾਂ ਨੂੰ?
ਉਹਨਾਂ ਦੇ ਹੁਣ ਇਹੋ ਹੀ ਆ ਵੀ ਸਰਕਾਰ ਹੀ ਉਹਨਾਂ ਨੂੰ ਕੋਈ ਉਹਨਾਂ ਦੇ ਜ਼ੋਰ ਪਾਵੇ ਤੇ ਉਹ ਸਾਨੂੰ ਲੱਗਾ ਦਾਣਾ ਸਾਡਾ ਵਾਪਸ ਕਰਨ ਤੇ ਚਲੋ ਸਰਕਾਰ ਕੋਈ ਇਹਨਾਂ ਨੂੰ ਨੌਕਰੀ ਦੇਵੇ ਬੱਚਿਆਂ ਨੂੰ। ਹੁਣ ਇਹਨਾਂ ਨੇ ਇਹੋ ਜਿਹੇ ਹਾਲਾਤ 'ਚੋਂ ਨਿਕਲ ਕੇ ਆਣ ਕੇ ਫੇਰ ਥੋੜ੍ਹੀ ਬਾਹਰ ਜਾਣਾ, ਹੁਣ ਥੋੜ੍ਹੀ ਇਹਨਾਂ ਨਾਂ ਲੈਣਾ ਬਾਹਰ ਜਾਣ ਦਾ।
ਨਹੀਂ।
ਤੇ ਜੇ ਤਾਂ ਨੌਕਰੀ ਦੇਣਗੇ ਤਾਂ ਵਧੀਆ, ਨਹੀਂ ਤੇ ਫਿਰ ਆਪਣਾ ਨਿਆਣੇ ਜੋ ਹੋਰ ਫਿਰ ਕੋਈ ਨਾ ਕੁਛ ਸੋਚਣਗੇ ਘਰ ਦਾ, ਰੋਟੀ ਤਾਂ ਖਾਣੀ ਪੈਣੀ ਹੈ।
ਠੀਕ। ਹਾਂਜੀ, ਠੀਕ।